ਅੱਜ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਜੋ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਉਹ 'ਚ 2 ਸਾਲ ਨਿਭਾਉਣ ਦਾ ਬਲ ਬਖਸ਼ਿਆ। ਐਸੇ ਤਰ੍ਹਾਂ ਪ੍ਰਮਾਤਮਾ ਸਿਰ ਤੇ ਹੱਥ।
ਭਗਵੰਤ ਮਾਨ ਦੀ ਸਰਕਾਰ ਅੱਜ 2 ਸਾਲਾਂ ਦੀ ਹੋ ਗਈ ਹੈ, ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਮੁਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਪਹੁੰਚੇ। ਇਸ ਮੌਕੇ ਤੇ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ ਵੀ ਸਨ। ਅੱਜ ਦੇ ਦਿਨ ਹੀ 2 ਸਾਲ ਪਹਿਲਾਂ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ ਸੀ। ਹੁਣ ਆਮ ਆਦਮੀ ਪਾਰਟੀ 2 ਵਰ੍ਹਿਆਂ ਦੇ ਕੰਮ ਨੂੰ ਬੇਮਿਸਾਲ ਦੱਸ ਰਹੀ ਹੈ, ਜਦੋਂ ਕਿ ਵਿਰੋਧੀਆਂ ਦੇ ਇਲਜ਼ਾਮਾਂ ਦੀ ਲਿਸਟ ਲੰਬੀ ਹੈ। ਆਮ ਆਦਮੀ ਪਾਰਟੀ ਨੇ ਕਿਹਾ, ਮਾਨ ਦੇ ਨਾਲ ਖੁਸ਼ਹਾਲੀ ਦੇ 2 ਸਾਲ। ਭਗਵੰਤ ਮਾਨ ਸਰਕਾਰ ਨੇ ਹਰ ਖੇਤਰ 'ਚ ਬੇਮਿਸਾਲ ਕੰਮ ਕੀਤੇ ਨੇ, ਹਰ ਵਰਗ ਨੂੰ ਬੇਮਿਸਾਲ ਸਹੂਲਤਾਂ ਦਿੱਤੀਆਂ ਨੇ। ਸਮੂਹ ਪੰਜਾਬੀਆਂ ਤੇ ਆਮ ਆਦਮੀ ਪਾਰਟੀ ਦੇ ਸਮੁੱਚੇ ਪਰਿਵਾਰ ਨੂੰ ਮਾਨ ਸਰਕਾਰ ਦੇ ਸਫਲਤਾਪੂਰਵਕ 2 ਸਾਲ ਹੋਣ ਤੇ ਵਧਾਈਆਂ। ਅੱਜ ਦੇ ਦਿਨ 16 ਮਾਰਚ ਨੂੰ ਭਗਵੰਤ ਮਾਨ ਨੇ ਖਟਕੜ ਕਲਾਂ ਦੇ ਵਿੱਚ ਬਤੌਰ ਮੁੱਖ ਮੰਤਰੀ ਸਹੁੰ ਚੁੱਕੀ ਸੀ। ਸਰਕਾਰ ਨੂੰ ਪਹਿਲੇ ਵਿੱਤੀ ਸਾਲ ਦੇ ਵਿੱਚ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਮਾਨ ਸਰਕਾਰ ਕਈ ਅਪਰਾਧਿਕ ਅਤੇ ਹਿੰਸਕ ਘਟਨਾਵਾਂ ਕਰਕੇ ਸੁਰਖੀਆਂ ਦੇ ਵਿੱਚ ਵੀ ਰਹੀ, ਪਰ ਦਾਅਵਾ ਹੋਇਆ ਕਿ ਸਥਿਤੀ ਕਾਬੂ ਕਰ ਲਈ ਗਈ। ਮਾਨ ਸਰਕਾਰ ਨੇ 2 ਸਾਲਾਂ ਦੇ ਕਾਰਜਕਾਲ ਦੇ ਵਿੱਚ ਕਈ ਵਾਅਦੇ ਪੂਰੇ ਕੀਤੇ, ਪਰ ਕਈ ਅਧੂਰੇ ਵੀ ਨੇ। ਇੱਕ ਸਭ ਤੋਂ ਵੱਡਾ ਵਾਅਦਾ ਤਾਂ ਇਹ ਹੈ ਕਿ ਮਹਿਲਾਵਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਜੋ ਅਜੇ ਤੱਕ ਪੂਰਾ ਨਹੀਂ ਹੋਇਆ। ਦੂਜੇ ਪਾਸੇ ਮਾਈਨਿੰਗ ਤੋਂ ਵੀ ਸਰਕਾਰ ਨੂੰ 20,000 ਕਰੋੜ ਰੁਪਏ ਦੀ ਆਮਦਨ ਨਹੀਂ ਹੋ ਰਹੀ। ਸਰਕਾਰ ਨੇ ਘਰੇਲੂ ਖਪਤਕਾਰਾਂ ਨੂੰ ਹਰ ਮਹੀਨੇ 300 ਯੂਨਿਟ ਮੁਫਤ ਬਿਜਲੀ, ਸਸਤੀ ਰੇਤ, ਨੌਜਵਾਨਾਂ ਨੂੰ ਰੁਜ਼ਗਾਰ, ਘਰ ਘਰ ਰਾਸ਼ਨ ਸਕੀਮ ਲਿਆਂਦੀ। ਕਈ ਦਹਾਕਿਆਂ ਤੋਂ ਸੂਬੇ ਦੇ ਸਿਆਸਤਦਾਨ ਅਤੇ ਗੈਰ ਸਿਆਸਤਦਾਨਾਂ ਵੱਲੋਂ ਪੰਚਾਇਤੀ ਜ਼ਮੀਨਾਂ ਤੇ ਜੋ ਕਬਜ਼ਾ ਕੀਤਾ ਹੋਇਆ ਸੀ, ਉਸ ਨੂੰ ਛੁਡਵਾਉਣ ਦਾ ਵੀ ਦਾਅਵਾ ਕੀਤਾ ਗਿਆ, ਜਿਸ ਦੇ ਵਿੱਚ ਸਰਕਾਰ ਨੇ 12,000 ਏਕੜ ਜ਼ਮੀਨ ਤੇ ਨਜਾਇਜ਼ ਕਬਜ਼ੇ ਛੁਡਵਾਏ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਕਲੀਨਿਕ ਸਥਾਪਿਤ ਕੀਤੇ ਗਏ। ਵਿਰੋਧੀ ਸਵਾਲ ਖੜੇ ਕਰ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਸਿਰ 67,000 ਕਰੋੜ ਰੁਪਏ ਦਾ ਹੋਰ ਕਰਜ਼ਾ ਚੜ੍ਹਾ ਦਿੱਤਾ ਹੈ। Congress ਨੇ ਕਿਹਾ ਕਿ ਅਸੀਂ 5 ਸਾਲ ਦੇ ਵਿੱਚ ਸਿਰਫ 75,000 ਕਰੋੜ ਰੁਪਏ ਦਾ ਹੀ ਕਰਜ਼ਾ ਲਿਆਂਦਾ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਰਫ 2 ਸਾਲਾਂ ਤੋਂ ਘੱਟ ਵਕਤ ਦੇ ਅੰਦਰ 67,000 ਕਰੋੜ ਰੁਪਏ ਦਾ ਕਰਜ਼ਾ ਚੜ੍ਹਾ ਦਿੱਤਾ ਹੈ। ਪੰਜਾਬ ਦੀ ਆਰਥਿਕ ਸਥਿਤੀ ਚੰਗੀ ਨਹੀਂ ਹੈ, ਇਸੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਅੱਗੇ ਵੀ ਚੁਣੌਤੀਆਂ ਕਈ ਨੇ।
ਆਮ ਆਦਮੀ ਪਾਰਟੀ ਦਾ ਕੰਮਾਂ ਦੇ ਨਾਂ ਤੇ ਵੋਟ ਮੰਗਾਂਗੇ। हम नाम की नहीं, हम काम की राजनीति करते हैं। ਮੁਹੱਲਾ ਕਲੀਨਿਕ 829, 42,992 ਨੌਕਰੀਆਂ ਸਰਕਾਰੀ, ਇੰਡਸਟਰੀ ਆ ਰਹੀ ਹੈ, 65,000 ਕਰੋੜ ਤੋਂ ਉੱਪਰ ਦਾ ਨਿਵੇਸ਼ ਹੋ ਚੁੱਕਿਆ, ਵੱਡੇ ਵੱਡੇ ਜਿਹੜੇ ਬਿਜ਼ਨਸ ਟਾਈਕੂਨ ਨੇ ਉੱਥੇ ਆ ਰਹੇ ਨੇ ਤੇ ਸਕੂਲ ਆਫ ਐਮੀਨੈਂਸ ਬਣ ਗਏ, ਹਸਪਤਾਲਾਂ 'ਚ ਦਵਾਈਆਂ ਫ੍ਰੀ ਮਿਲਣ ਲੱਗ ਗਈਆਂ, ਬਿਜਲੀ ਦਾ ਬਿੱਲ 90% ਤੋਂ ਪਹਿਲੀ ਗਰੰਟੀ ਅਸੀਂ ਕੀਤੀ ਸੀ, ਤੀਰਥ ਯਾਤਰਾ ਬਜ਼ੁਰਗਾਂ ਲਈ ਕੀਤੀ ਹੋਈ ਹੈ। ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਸਕੀਮਾਂ ਨੇ, ਜਿਸ ਤਰ੍ਹਾਂ ਜਿਵੇਂ ਰਾਸ਼ਨ ਕਾਰਡ ਜਿਹੜਾ ਘਰ ਘਰ ਪਹੁੰਚਿਆ ਹੈ, ਨਾਲ ਨਾਲ ਸਰਕਾਰ ਤੁਹਾਡੇ ਦੁਆਰ ਦੇ ਪ੍ਰੋਗਰਾਮ ਤਹਿਤ ਅਫਸਰ ਜਿਹੜੇ ਪਿੰਡਾਂ 'ਚ ਜਾ ਕੇ ਕੰਮ ਕਰ ਰਹੇ ਨੇ, ਕੱਸੀਆਂ 'ਚ, ਖਾਲਿਆਂ 'ਚ, ਰਜਵਾਹਿਆਂ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਆਇਆ ਸੀ, ਉਹਨਾਂ 'ਚ ਪਾਣੀ ਆ ਗਿਆ।
ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਸੀ, ਉਹਨੂੰ ਖਰੀਦ ਲਿਆ ਤਾਂ ਕਿ ਇੰਡਸਟਰੀ ਨੂੰ ਵੀ ਬਿਜਲੀ ਜਿਹੜੀ ਹੈ ਉਹ ਸਸਤੀ ਦੇ ਸਕੀਏ। ਸੋ ਕੰਮ ਗਿਣਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜੂ, ਪਰ ਮਹਿਜ 2 ਸਾਲਾਂ 'ਚ। ਸੋ ਸਾਨੂੰ ਉਮੀਦ ਹੈ ਕਿ ਲੋਕ ਕੰਮਾਂ ਤੇ ਮੋਹਰ ਲਾਉਣ।
ਸਰ, 13-0 ਦੀ ਜਿੱਤ ਦਾ ਦਾਅਵਾ ਹੈਗਾ?
ਬਿਲਕੁਲ ਹੈਗਾ ਜੀ, ਕੰਮਾਂ ਤੇ ਹੈ ਜੀ। ਅਸੀਂ ਕੋਈ ਨਫ਼ਰਤ ਦੀ ਜਾਂ ਕੋਈ ਧਰਮ ਦੀ ਜਾਂ ਜਾਤ ਪਾਤ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਕੰਮਾਂ ਦੇ ਨਾਂ ਤੇ ਦਿੱਲੀ ਦੇ ਵਿੱਚ ਵੀ ਇਹੀ ਹੈ, ਇੱਥੇ ਵੀ ਇਹੀ ਹੈ, ਜਿੱਥੇ ਵੀ ਅਸੀਂ ਜਾਂਦੇ ਹਾਂ ਅਸੀਂ ਇਹ ਕਹਿੰਦੇ ਹਾਂ ਕਿ ਜੇ ਕੋਈ ਹੋਰ ਸਕੂਲ ਦੀ ਗੱਲ ਕਰਦਾ ਤਾਂ ਦੱਸ ਦਿਓ, ਜੇ ਕੋਈ ਹੋਰ ਬੰਦਾ ਹਸਪਤਾਲ ਦੀ ਗੱਲ ਕਰਦਾ ਤਾਂ ਦੱਸ ਦਿਓ। ਉਹਨਾਂ ਨੇ ਤਾਂ ਸਿਰਫ ਨਫ਼ਰਤ ਦੀ ਰਾਜਨੀਤੀ ਕੀਤੀ ਹੈ। ਸੋ 13-0 ਦਾ ਜਿਹੜਾ ਨਾਰਾ ਬਰਕਰਾਰ ਹੈ, ਪੰਜਾਬ ਬਣੂਗਾ ਹੀਰੋ।
सर, क्या लग रहा है, फेयर इलेक्शन होगी?
ਸਰ, ਮਨੋਂ ਸੈਟੀਸਫੈਕਸ਼ਨ ਹੁੰਦੀ ਹੈ ਆਪਣੇ ਕੰਮਕਾਜ ਨੂੰ ਲੈ ਕੇ?
फेयर इलेक्शन फेयर इलेक्शन होगी, क्या लगता है इस बार पूरी?
ਨਹੀਂ, ਦੇਖੋ, ਇਲੈਕਸ਼ਨ ਕਮਿਸ਼ਨ ਕੋਲ ਸ਼ਕਤੀਆਂ ਨੇ। ਪੰਜਾਬ ਦੇ ਵਿੱਚ ਕੋਈ ਇਦਾਂ ਦਾ ਪੰਜਾਬ ਚੋਣਾਂ 'ਚ ਗੜਬੜੀ ਵੱਡੇ ਪੱਧਰ ਤੇ ਕਦੇ ਕੋਈ ਹਿੰਸਕ ਜਾਂ ਕੋਈ ਇਦਾਂ ਹੋਈ ਨਹੀਂ, ਕਿਉਂਕਿ ਸਾਡਾ ਸੋਸ਼ਲ ਭਾਈਚਾਰਾ ਬਹੁਤ ਵਧੀਆ। ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰੂੰਗਾ ਕਿ ਸ਼ਾਂਤੀਪੂਰਵਕ ਕਿਸੇ ਦੇ ਘਰ ਮੂਹਰੇ ਜਾ ਕੇ ਕੋਈ ਜਜ਼ਬਾਤੀ ਹੋ ਕੇ ਲਲਕਾਰਾ ਮਾਰਨਾ ਜਾਂ ਕੋਈ ਹੋਰ, ਇਹਨਾਂ ਚੀਜ਼ਾਂ ਤੋਂ ਜਿਹੜਾ ਗੁਰੇਜ਼ ਕਰਨਾ ਚਾਹੀਦਾ। ਜਿਹਨੂੰ ਮਨ ਕਰਦਾ, ਰੈਲੀਆਂ 'ਚ ਤਾਂ ਭਾਵੇਂ ਹਰੇਕ ਦੀ ਚੱਲ ਜਾਏ, ਪਰ ਜਿਹਨੂੰ ਮਨ ਕਰਦਾ ਨਹੀਂ।